ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ Mark Carney ਦੇ ਵੱਲੋਂ ਇਸ ਐਤਵਾਰ ਨੂੰ ਸੰਘੀ ਚੋਣਾਂ ਦਾ ਐਲਾਨ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ। ਜਾਣਕਾਰੀ ਇਹ ਹੈ ਕਿ ਕਾਰਨੀ ਇਸ ਹਫ਼ਤੇ ਦੇ ਅੰਤ ਦੇ ਵਿੱਚ ਇਹ ਫੈਸਲਾ ਲੈਣਗੇ, ਜਿਸ ਦੇ ਵਿੱਚ 28 ਅਪ੍ਰੈਲ ਨੂੰ ਜਲਦੀ ਤੋਂ ਜਲਦੀ ਚੋਣਾਂ ਹੋਣਗੀਆਂ। ਜੇਕਰ ਅਜਿਹਾ ਹੁੰਦਾ ਹੈ ਤਾਂ ਕਾਰਨੀ ਗਵਰਨਰ ਜਨਰਲ ਨੂੰ ਮਿਲਣਗੇ ਤੇ ਸੰਸਦ ਨੂੰ ਭੰਗ ਕਰਨ ਦੀ ਬੇਨਤੀ ਕਰਨਗੇ। ਚੋਣ ਮੁਹਿੰਮ ਘੱਟੋ-ਘੱਟ 36 ਦਿਨਾਂ ਤੱਕ ਚੱਲਦੀ ਹੈ ਤੇ ਆਮ ਤੌਰ ਤੇ ਲਗਭਗ 40 ਦਿਨਾਂ ਤੱਕ। ਇਹ ਕੈਨੇਡਾ ਦੀਆਂ 45ਵੀਂ ਸੰਘੀ ਚੋਣਾਂ ਹੋਣਗੀਆਂ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਵਪਾਰਕ ਨੀਤੀਆਂ ਤੇ ਬਿਆਨਬਾਜ਼ੀ ਨੇ ਕੈਨੇਡੀਅਨ ਰਾਸ਼ਟਰਵਾਦ ਦੇ ਵਿੱਚ ਵਾਧਾ ਕੀਤਾ ਹੈ, ਜਿਸ ਦੇ ਨਾਲ ਲਿਬਰਲਸ ਦੀਆਂ ਸੰਭਾਵਨਾਵਾਂ ਮਜ਼ਬੂਤ ਹੋਈਆਂ ਨੇ। ਐਂਗਸ ਰੀਡ ਇੰਸਟੀਚਿਊਟ ਦੁਆਰਾ ਕਰਵਾਏ ਗਏ ਇੱਕ ਤਾਜ਼ਾ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਸੰਘੀ ਲਿਬਰਲਾਂ ਦੀ ਗਿਣਤੀ 42% ਤੱਕ ਪਹੁੰਚ ਗਈ ਹੈ, ਜੋ ਕਿ ਕੰਜ਼ਰਵੇਟਿਵਾਂ ਤੇ ਨੇਤਾ ਪੇਰੇ ਪੋਲੀਵਰ ਤੋਂ 5 ਅੰਕ ਉੱਪਰ ਹੈ। 3 ਮਹੀਨੇ ਪਹਿਲਾਂ ਲਿਬਰਲਾਂ ਦੀ ਵੋਟ ਸਿਰਫ 16% ਦੇ ਲਗਭਗ ਸਭ ਤੋਂ ਹੇਠਲੇ ਪੱਧਰ ਤੇ ਸੀ। ਕਾਰਨੇ ਨੇ 14 ਮਾਰਚ ਨੂੰ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ। ਵਿਰੋਧੀ ਕੰਜ਼ਰਵੇਟਿਵਾਂ ਨੂੰ ਉਮੀਦ ਸੀ ਕਿ ਉਹ ਜਸਟਿਨ ਟਰੂਡੋ ਬਾਰੇ ਚੋਣ ਕਰਵਾਉਣਗੇ ਤੇ ਜਿਨ੍ਹਾਂ ਦੀ ਪ੍ਰਸਿੱਧੀ ਭੋਜਨ ਤੇ ਰਿਹਾਇਸ਼ ਦੀਆਂ ਕੀਮਤਾਂ ਵਧਣ ਤੇ ਇਮੀਗ੍ਰੇਸ਼ਨ ਵਧਣ ਕਾਰਨ ਘਟ ਗਈ। ਕਾਰਨੇ ਨੇ ਆਪਣੀ ਕੈਬਨਿਟ ਨਾਲ ਮੁਲਾਕਾਤ ਕੀਤੀ ਅਤੇ ਆਪਣੇ ਪਹਿਲੇ ਦਿਨ ਹੀ ਖਪਤਕਾਰ ਕਾਰਬਨ ਕੀਮਤ ਨੂੰ ਖਤਮ ਕਰ ਦਿੱਤਾ, ਜਿਸ ਦੇ ਨਾਲ ਟਰੂਡੋ ਦੀ ਦਸਤਖਤ ਵਾਲੀ ਜਲਵਾਯੂ ਨੀਤੀ ਖਤਮ ਹੋ ਗਈ। ਉਹਨਾਂ ਨੇ ਟਰੂਡੋ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਆਪਣੀ ਸਰਕਾਰ ਨੂੰ ਕੈਨੇਡਾ ਦੀ ਨਵੀਂ ਸਰਕਾਰ ਕਿਹਾ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਰੂਪ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਦਾ ਹਿੱਸਾ ਨਹੀਂ ਬਣਾਂਗੇ। ਕਾਰਨੀ ਨੇ ਕਿਹਾ ਕਿ ਅਜਿਹਾ ਅਮਰੀਕਾ ਜਿਹੜਾ ਉਹ ਕੈਨੇਡਾ ਨਹੀਂ ਹੈ ਤੇ ਅਸੀਂ ਬਹੁਤ ਹੀ ਬੁਨਿਆਦੀ ਤੌਰ ਦੇ ਉੱਤੇ ਇੱਕ ਵੱਖਰਾ ਦੇਸ਼ ਹਾਂ। ਇੱਕ ਅਮਰੀਕੀ ਇਮੀਗ੍ਰੇਸ਼ਨ ਵਕੀਲ ਕੈਨੇਡੀਅਨ ਨੂੰ ਸਲਾਹ ਦੇ ਰਹੇ ਨੇ ਕਿ ਉਹ ਵੱਧ ਰਹੇ ਸਰਹੱਦੀ ਤਣਾਅ ਤੇ ਅਨਿਸ਼ਚਿਤਤਾ ਦੇ ਵਿਚਕਾਰ ਕਾਰੋਬਾਰ ਦੇ ਲਈ ਅਮਰੀਕਾ ਜਾਣ ਵੇਲੇ ਇਹ ਯਕੀਨੀ ਬਣਾਉਣ ਕਿ ਉਹਨਾਂ ਦੇ ਸਾਰੇ ਕਾਗਜ਼ਾਤ ਪੂਰੇ ਨੇ। ਬਲੇਨ ਵਾਸ਼ਿੰਗਟਨ ਆਧਾਰਿਤ ਵਕੀਲ ਲੈਨ ਸੈਂਡਰਸ ਅਮਰੀਕੀ ਇਮੀਗ੍ਰੇਸ਼ਨ ਅਧਿਕਾਰੀਆਂ ਦੁਆਰਾ ਇੱਕ ਕੈਨੇਡੀਅਨ ਔਰਤ ਨੂੰ ਲਗਭਗ 2 ਹਫ਼ਤਿਆਂ ਦੇ ਲਈ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਸਾਵਧਾਨੀ ਵਰਤਣ ਦੀ ਅਪੀਲ ਕਰ ਰਹੇ ਨੇ। ਉਹਨਾਂ ਦੱਸਿਆ ਕਿ ਜੈਸਮਿਨ ਮੂਨੀ ਸ਼ੁੱਕਰਵਾਰ ਨੂੰ BC ਆਪਣੇ ਘਰ ਪਹੁੰਚੀ, ਜਦੋਂ ਉਸ ਨੂੰ ਇਸ ਮਹੀਨੇ ਦੇ ਸ਼ੁਰੂ ਵਿੱਚ ਅਮਰੀਕਾ ਮੈਕਸੀਕੋ ਸਰਹੱਦ ਦੇ ਉੱਤੇ ਵਰਕ ਵੀਜ਼ਾ ਲਈ ਅਰਜ਼ੀ ਦਿੰਦੇ ਸਮੇਂ ICE ਦੁਆਰਾ ਹਿਰਾਸਤ ਵਿੱਚ ਲਿਆ ਗਿਆ ਸੀ। ਜਦੋਂ 3 ਮਾਰਚ ਨੂੰ ਉਹਦਾ ਪਰਮਿਟ ਰੱਦ ਕਰ ਦਿੱਤਾ ਗਿਆ ਤਾਂ ਉਸ ਨੇ ਘਰ ਜਾਣ ਦੇ ਲਈ ਫਲਾਈਟ ਦੀ ਭਾਲ ਸ਼ੁਰੂ ਕੀਤੀ, ਪਰ ਸਰਹੱਦੀ ਸੁਰੱਖਿਆ ਇਸ ਦੀ ਇਜਾਜ਼ਤ ਨਹੀਂ ਦੇ ਰਿਹਾ ਸੀ। ਮੂਨੀ ਦੀ ਜਿਹੜੇ ਮਾਂ ਹੈ, ਉਹਨਾਂ ਦੇ ਮੁਤਾਬਕ ਉਸ ਨੂੰ ਇਮੀਗ੍ਰੇਸ਼ਨ ਤੇ ਕਸਟਮਜ਼ ਇਨਫੋਰਸਮੈਂਟ ਦੁਆਰਾ ਸੈਨ ਯਿਸਿਡਰੋ ਸਰਹੱਦੀ ਕ੍ਰਾਸਿੰਗ ਦੇ ਉੱਤੇ ਹਿਰਾਸਤ ਵਿੱਚ ਲਿਆ ਗਿਆ ਸੀ, ਜਿੱਥੇ ਉਸ ਨੂੰ 3 ਰਾਤਾਂ ਦੇ ਲਈ ਰੱਖਿਆ ਗਿਆ। ਫਿਰ ਉਸ ਨੂੰ ਕੈਲੀਫੋਰਨੀਆ ਤੇ ਐਰੀਜ਼ੋਨਾ ਦੇ ਕਈ ਵੱਖ-ਵੱਖ ਕੇਂਦਰਾਂ ਦੇ ਵਿੱਚ ਤਬਦੀਲ ਕੀਤਾ ਗਿਆ। ਸੈਂਡਰਸ ਨੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਦੇ ਵਿੱਚ ਮੂਨੀ ਦੀ ਨਜ਼ਰਬੰਦੀ ਦੇ 12 ਦਿਨਾਂ ਦੌਰਾਨ ਆਪਣੀ ਸੂਝ ਅਤੇ ਜਿਹੜੀ ਹਮਦਰਦੀ ਹੈ ਉਹ ਸਾਂਝੀ ਕੀਤੀ ਤੇ ਹੁਣ ਕੈਨੇਡੀਅਨ ਨੂੰ ਇਸ ਕਿਸਮਤ ਤੋਂ ਬਚਣ ਬਾਰੇ ਚੇਤਾਵਨੀ ਦੇ ਰਹੇ ਨੇ। ਜੇਕਰ ਕੋਈ ਕਾਰੋਬਾਰੀ ਮੀਟਿੰਗਾਂ ਦੇ ਲਈ ਅਮਰੀਕਾ ਜਾ ਰਿਹਾ ਹੈ ਤਾਂ ਇਹ ਸਪਸ਼ਟ ਤੌਰ ਦੇ ਉੱਤੇ ਜ਼ਰੂਰੀ ਹੈ ਕਿ ਅਮਰੀਕਾ ਦੇ ਵਿੱਚ ਜਿੱਥੇ ਵੀ ਉਹ ਜਾ ਰਿਹਾ, ਤੁਸੀਂ ਕਿਸੇ ਵੀ ਕੰਪਨੀ ਦੇ ਨਾਲ ਮੀਟਿੰਗ ਕਰਨ ਦੇ ਲਈ ਵੀ ਜੇ ਜਾ ਰਹੇ ਹੋ ਤਾਂ ਇੱਕ ਪੱਤਰ ਤੁਹਾਨੂੰ ਚਾਹੀਦਾ, ਯਾਨੀ ਇੱਕ ਲੈਟਰ ਹੋਣਾ ਚਾਹੀਦਾ ਹੈ ਤੇ ਸ਼ਾਇਦ ਤੁਹਾਡੀ ਕੈਨੇਡੀਅਨ ਕੰਪਨੀ ਤੋਂ ਵੀ ਇੱਕ ਲੈਟਰ ਜੋ ਇਹ ਦਰਸਾਉਂਦਾ ਹੋਵੇ ਕਿ ਤੁਸੀਂ ਪ੍ਰੋਡਕਟਿਵ ਰੋਜ਼ਗਾਰ ਨਹੀਂ ਕਰ ਰਹੇ, ਬਲਕਿ ਮੀਟਿੰਗਾਂ ਦੇ ਲਈ ਹੀ ਜਾ ਰਹੇ ਹੋ, ਤੁਹਾਨੂੰ ਕਿਸੇ ਵੀ ਅਮਰੀਕੀ ਮਾਲਕ ਦੁਆਰਾ ਤਨਖਾਹ ਨਹੀਂ ਮਿਲ ਰਹੀ ਹੈ। ਉਹਨਾਂ ਸਲਾਹ ਦਿੱਤੀ ਹੈ ਕਿ ਜਿਹੜੇ ਲੋਕ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ, ਉਹਨਾਂ ਦੇ ਲਈ ਉਹ ਕਹਿੰਦੇ ਨੇ ਕਿ ਇਸ ਨੂੰ ਕੈਨੇਡੀਅਨ ਹਵਾਈ ਅੱਡੇ ਤੋਂ ਪਹਿਲਾਂ ਫਲਾਈਟ ਕਲੀਅਰੈਂਸ ਸਹੂਲਤ ਤੇ ਕਰੋ ਤੇ ਫੇਰ ਜਿਹੜੀ ਹੈ, ਅਤੇ ਇਹ ਚੰਗੀ ਗੱਲ ਹੈ ਕਿ ਇਸ ਨੂੰ ਹਿਰਾਸਤ ਵਿੱਚ ਨਹੀਂ ਲਿਆ ਜਾ ਸਕਦਾ, ਕਿਉਂਕਿ ਭਾਵੇਂ ਤੁਸੀਂ US customs ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਅਜੇ ਵੀ ਕੈਨੇਡਾ ਦੇ ਵਿੱਚ ਹੋ।